ਜਿਹੜਾ ਤੁਸੀਂ ਧਾਗਾ ਬਣਾਉਂਦੇ ਹੋ ਜੀ, ਇਹ ਮਤਲਬ ਕਿਵੇਂ ਕੰਮ ਕਰਦਾ ਜੀ ਇਹ ਧਾਗਾ?
ਧਾਗਾ ਵਾ ਆਪਣਾ ਇਹ ਸ਼ੂਗਰ ਦਾ, ਸਰਵਾਈਕਲ ਦਾ, ਗਠੀਏ ਦਾ, ਕਬਜ਼ ਦਾ, ਗੈਸ ਦਾ, ਮਾਈਗ੍ਰੇਨ ਦਾ, ਜੋੜਾਂ ਦੇ ਦਰਦ ਦਾ, ਕਿਸੇ ਦੇ ਐਲਰਜੀ ਆ, ਦਾਣੇ ਹੁੰਦੇ ਆ, ਕੋਈ ਚੀਜ਼ ਖਾਂਦਾ ਰਿਐਕਸ਼ਨ ਹੋ ਜਾਂਦੀ ਆ, ਠੀਕ ਹੈ, ਉਹ ਸਾਰੇ ਕਾਸੇ ਦਾ ਇਹ ਧਾਗਾ ਵਾ। ਇਹ ਆਪਾਂ ਧਾਗਾ ਦਿੰਦੇ ਹਾਂ, ਉਹ ਵੀ ਬਿਲਕੁਲ ਫ੍ਰੀ ਦਿੰਦੇ ਹਾਂ। ਇਹਦਾ ਕੋਈ ਚਾਰਜ ਨਹੀਂ ਹੈਗਾ, ਕੋਈ ਪੈਸਾ ਨਹੀਂ ਹੈਗਾ।
ਮੈਨੂੰ 8 ਸਾਲ ਹੋ ਗਏ ਨੇ ਪ੍ਰੋਬਲਮ ਨੂੰ। ਸਰਵਾਈਕਲ ਮੇਰੀ ਠੀਕ ਨਹੀਂ ਸੀ, ਬਾਂਹ ਬਿਲਕੁਲ ਮੇਰੀ ਇਸ ਤਰ੍ਹਾਂ ਨਾਲ ਹੀ ਰਹਿੰਦੀ ਸੀਗੀ। ਮੈਂ ਬਹੁਤ ਦਵਾਈਆਂ ਬੂਟੀਆਂ ਕੀਤੀਆਂ ਨੇ। ਮੈਨੂੰ ਫਿਰ ਦੱਸਿਆ ਵੀ ਇੱਥੇ ਵੀ ਧਾਗਾ ਪਾਉਂਦੇ ਨੇ, ਅਤੇ ਮੈਂ ਸਰਵਾਈਕਲ ਦਾ ਧਾਗਾ ਪਾ ਲਿਆ। ਧਾਗਾ ਪਵਾ ਕੇ ਹੁਣ ਮੈਂ ਠੀਕ ਆ ਬਿਲਕੁਲ।
ਹੁਣ ਤੱਕ ਤਾਂ ਮੈਂ 600 ਤੋਂ 700 ਬੰਦੇ ਨੂੰ ਧਾਗਾ ਦਿੱਤਾ, ਸ਼ੂਗਰ ਦਾ, ਸਰਵਾਈਕਲ ਦਾ, ਗਠੀਏ ਦਾ, ਮਾਈਗ੍ਰੇਨ ਦਾ, ਇੱਥੋਂ ਤੱਕ ਦੇ ਕੈਂਸਰ ਵਾਲੇ ਬੰਦੇ ਨੂੰ ਵੀ ਮੈਂ ਧਾਗਾ ਦਿੱਤਾ, ਉਸ ਬੰਦੇ ਨੂੰ ਵੀ ਫਰਕ ਪਿਆ ਇਸ ਦੇ ਨਾਲ। 3 ਦਿਨ ਬਾਅਦ ਬੰਦਾ ਆਪੇ ਕਹਿੰਦਾ ਜੀ ਮੈਨੂੰ ਇਹ ਚੀਜ਼ ਤੋਂ ਰਿਲੀਫ ਮਿਲ ਰਿਹਾ, ਮੇਰਾ ਮਾਈਂਡ ਸੈੱਟ ਹੋ ਰਿਹਾ।
Punjab Prime TV ਦੇਖੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਆਸਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਜੇਕਰ ਅਸੀਂ ਗੱਲ ਕਰੀਏ ਅੱਜ ਦੇ ਮਾਡਰਨ ਜ਼ਮਾਨੇ ਦੀ, ਤਾਂ ਮਾਡਰਨ ਜ਼ਮਾਨੇ ਦੇ ਵਿੱਚ ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਜਿਹੜੀ ਬਿਮਾਰੀ ਹੈ ਉਹ ਲੱਗ ਜਾਂਦੀ ਹੈ। ਤੇ ਅਸੀਂ ਅੱਜ ਗੱਲ ਕਰਾਂਗੇ ਜੀ 120 ਬਿਮਾਰੀਆਂ ਦੀ, ਜੋ ਕਿ ਸਾਡੇ ਨਾਲ ਭਲਵਾਨ ਜੀ ਸਾਡੇ ਨਾਲ ਜੁੜੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ 120 ਬਿਮਾਰੀਆਂ ਨੇ ਉਹਨਾਂ ਦੇ ਇਲਾਜ ਦੇ ਲਈ ਇੱਕ ਧਾਗਾ ਜਿਹੜਾ ਪਾਉਂਦੇ ਨੇ, ਤੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਭਲਵਾਨ ਜੀ ਨਾਲ ਕਿ ਕਿਵੇਂ ਉਹ ਜਿਹੜਾ ਧਾਗਾ ਪਾਉਂਦੇ ਆ ਤੇ ਜਿਹੜਾ ਧਾਗਾ ਪਾਉਂਦੇ ਨੇ ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੇ ਜਿਹੜਾ ਇਹ ਮਾਰ ਕਰਦਾ ਹੈ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਭਲਵਾਨ ਜੀ, ਜਿਹੜਾ ਤੁਸੀਂ ਧਾਗਾ ਬਣਾਉਂਦੇ ਹੋ ਜੀ, ਇਹ ਮਤਲਬ ਕਿਵੇਂ ਕੰਮ ਕਰਦਾ ਜੀ ਇਹ ਧਾਗਾ?
ਵੀਰ ਜੀ, ਇਹ ਜਿਹੜਾ ਧਾਗਾ ਵਾ ਆਪਣਾ ਇਹ ਸ਼ੂਗਰ ਦਾ, ਸਰਵਾਈਕਲ ਦਾ, ਗਠੀਏ ਦਾ, ਕਬਜ਼ ਦਾ, ਗੈਸ ਦਾ, ਮਾਈਗ੍ਰੇਨ ਦਾ, ਜੋੜਾਂ ਦੇ ਦਰਦ ਦਾ, ਕਿਸੇ ਦੇ ਐਲਰਜੀ ਆ, ਦਾਣੇ ਹੁੰਦੇ ਆ, ਕੋਈ ਚੀਜ਼ ਖਾਂਦਾ ਰਿਐਕਸ਼ਨ ਹੋ ਜਾਂਦੀ ਆ, ਠੀਕ ਹੈ, ਉਹ ਸਾਰੇ ਕਾਸੇ ਦਾ ਇਹ ਧਾਗਾ ਵਾ। ਇਹ ਆਪਾਂ ਧਾਗਾ ਦਿੰਦੇ ਹਾਂ, ਉਹ ਵੀ ਬਿਲਕੁਲ ਫ੍ਰੀ ਦਿੰਦੇ ਹਾਂ। ਇਹਦਾ ਕੋਈ ਚਾਰਜ ਨਹੀਂ ਹੈਗਾ, ਕੋਈ ਪੈਸਾ ਨਹੀਂ ਹੈਗਾ। ਇੱਥੋਂ ਤੱਕ ਦੇ ਜਿਹੜੇ ਪਤਾਸੇ ਵਗੈਰਾ ਨੇ ਅਸੀਂ ਦਿੰਦੇ ਹਾਂ, ਕਹਿੰਦੇ ਹਾਂ, ਉਹ ਵੀ ਅਸੀਂ ਆਪਦੇ ਕੋਲੋਂ ਦੇ ਦਈਦੇ ਆ।
ਇਹ ਜਿਹੜਾ ਤੁਸੀਂ ਧਾਗਾ ਪਾਉਂਦੇ ਹੋ, ਮਤਲਬ ਇਹਦਾ ਪ੍ਰੋਸੈਸ ਕੀ ਆ ਪਾਉਣ ਦਾ ਜੀ?
ਇਹ ਪ੍ਰੋਸੈਸ ਇਹ ਹੈ ਜੀ, ਅੱਜ ਤੋਂ ਮੰਨ ਕੇ ਚੱਲੋ 20 ਸਾਲ ਪਹਿਲਾਂ ਮੈਂ ਆਪਣੇ ਗੁਰੂ ਜੀ ਧਾਰੇ ਸੀਗੇ, ਉਹਨਾਂ ਦੇ ਬਦੌਲਤ ਮੈਨੂੰ ਇਹ ਸ਼ਬਦ ਮਿਲਿਆ। ਸ਼ਬਦ ਮਿਲਣ ਤੋਂ ਬਾਅਦ ਮੈਂ ਉਹਦਾ ਤਪ ਕੀਤਾ 11 ਸਾਲ। ਉਹਨੂੰ ਜਪਣ ਤੋਂ ਬਾਅਦ 2019 ਦੇ ਵਿੱਚ ਆ ਕੇ ਮੈਂ ਲੋਕਾਂ ਨੂੰ ਧਾਗਾ ਸ਼ੁਰੂ ਕਰਤਾ ਦੇਣਾ। ਹੁਣ ਤੱਕ ਤਾਂ ਮੈਂ 600 ਤੋਂ 700 ਬੰਦੇ ਨੂੰ ਧਾਗਾ ਦਿੱਤਾ, ਸ਼ੂਗਰ ਦਾ, ਸਰਵਾਈਕਲ ਦਾ, ਗਠੀਏ ਦਾ, ਮਾਈਗ੍ਰੇਨ ਦਾ, ਇੱਥੋਂ ਤੱਕ ਦੇ ਕੈਂਸਰ ਵਾਲੇ ਬੰਦੇ ਨੂੰ ਵੀ ਮੈਂ ਧਾਗਾ ਦਿੱਤਾ, ਉਸ ਬੰਦੇ ਨੂੰ ਵੀ ਫਰਕ ਪਿਆ ਇਸ ਦੇ ਨਾਲ। ਲੋਕ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਆਉਂਦੇ ਆ, ਮਲੇਰਕੋਟਲੇ, ਅਹਿਮਦਗੜ੍ਹ ਮੰਡੀ, ਠੀਕ ਹੈ ਜੀ, ਜਸਪਾਲ ਬੰਗਰਾਂ ਤੋਂ ਲੈ ਕੇ ਨਵਾਂ ਸ਼ਹਿਰ, ਬੰਗਾ, ਲੋਕ ਮੇਰੇ ਤੋਂ ਧਾਗਾ ਲੈ, ਇੱਥੇ ਤੱਕ ਦਾ ਹਰਿਆਣੇ ਵੀ ਮੇਰਾ ਧਾਗਾ ਜਾਂਦਾ ਵਾ। ਲੋਕ ਮੈਨੂੰ ਕਹਿ ਦਿੰਦੇ ਆ ਜੀ ਅਸੀਂ ਫੋਟੋ ਭੇਜਦੇ ਆ ਕਿ ਸਾਡੇ ਬੰਦੇ ਨੂੰ ਆਹ ਪ੍ਰੋਬਲਮ ਆ। ਜਿਹੜੇ ਬੰਦੇ ਨਹੀਂ ਆਉਂਦੇ, ਮੈਂ ਧਾਗਾ ਭੇਜ ਵੀ ਦਿੰਦਾ ਕਈ ਵਾਰ।
ਭਲਵਾਨ ਜੀ, ਧਾਗੇ ਦੇ ਨਾਲ ਨਾਲ ਫਿਰ ਕੋਈ ਤੁਸੀਂ ਆਪਣੀ ਜਿਹੜੀ ਦਵਾਈ ਆ ਉਹ ਵੀ ਨਾਲ ਸਟਾਰਟ ਕਰਦੇ ਹੋ?
ਅਸੀਂ ਸਿਰਫ ਜੀ ਜੇ ਦਵਾਈ ਦਿੰਨੇ ਵੀ ਆ, ਜਿਹੜੇ ਬੰਦੇ ਨੂੰ 5 ਸਾਲ ਪੁਰਾਣੀ ਸ਼ੂਗਰ ਆ ਜਾਂ 10 ਸਾਲ ਪੁਰਾਣੀ ਸ਼ੂਗਰ ਆ, ਅਸੀਂ ਸਿਰਫ ਉਹਨੂੰ ਉਹਦੇ ਪੇਟ ਸੈੱਟ ਕਰਨ ਦੀ ਦਵਾਈ ਦੇਣੀ ਆ।
ਜਿਵੇਂ ਲਾ ਲਓ ਬਾਈ ਚਾਂਸ ਕੋਈ ਬੰਦਾ ਵਾ ਜਿਹਦੇ ਬੰਦੇ ਨੂੰ ਕਬਜ਼ ਹੋ ਗਈ ਬਹੁਤ ਪੁਰਾਣੀ, ਉਹ ਬੰਦਾ ਕਹਿੰਦਾ ਜੀ ਸਾਨੂੰ ਲੈਟਰਿੰਗ ਨਹੀਂ ਆ ਰਹੀ, ਅਸੀਂ ਟੋਇਲਟ ਨਹੀਂ ਜਾ ਰਹੇ ਪਾ ਰਹੇ, ਸਾਨੂੰ ਕਬਜ਼ ਬਹੁਤ ਪੁਰਾਣੀ ਆ। ਕਿਉਂਕਿ ਜਿੰਨਾ ਵੀ ਸਿਸਟਮ ਆ ਸਾਡੇ ਸਰੀਰ ਦਾ, ਠੀਕ ਆ ਜੀ, ਉਹ ਪੇਟ ਦੇ ਰਾਹੀਂ ਆ। ਇਸ ਕਰਕੇ ਅਸੀਂ ਪਹਿਲਾਂ ਧਾਗਾ ਦਿੰਦੇ ਹਾਂ ਜੀ, ਫਿਰ ਉਸ ਤੋਂ ਬਾਅਦ ਉਸ ਬੰਦੇ ਨੂੰ ਦਵਾਈ ਦੇਈਦੀ ਆ। ਦਵਾਈ ਅਸੀਂ ਜਿਹੜੀ ਦਿੰਦੇ ਹਾਂ ਉਹ 7 ਤੋਂ 8 ਦਿਨ ਦੀ ਬਸ, ਉਸ ਤੋਂ ਬਾਅਦ ਤੁਸੀਂ ਦਵਾਈ ਨਹੀਂ ਖਾਣੀ, ਬਿਲਕੁਲ ਵੀ ਗਰੰਟੀ ਹੈ। ਫਿਰ ਮੇਰਾ ਧਾਗਾ ਕੰਮ ਕਰਦਾ ਜੀ, ਫਿਰ ਦਵਾਈ ਕੰਮ ਨਹੀਂ ਕਰਦੀ, ਸਿਰਫ ਧਾਗੇ ਨੇ ਹੀ ਕੰਮ ਕਰਨਾ।
ਇਹ ਮਤਲਬ ਬਾਬਾ ਜੀ ਤੁਸੀਂ ਧਾਗਾ ਪਾਉਂਦੇ ਹੋ, ਮਤਲਬ ਕਿੰਨੇ ਟਾਈਮ ਬਾਅਦ ਜਿਹੜਾ ਇਹ ਆਪਣਾ ਜਿਹੜਾ ਕੰਮ ਸਟਾਰਟ ਕਰ ਦਿੰਦਾ ਧਾਗਾ?
ਇਹ ਮੰਨ ਕੇ ਚੱਲੋ ਜੀ 36 ਘੰਟੇ ਬਾਅਦ ਬੰਦੇ ਨੂੰ ਅਸਰ ਦਿਖਣ ਲੱਗ ਜਾਂਦਾ ਇਸ ਚੀਜ਼ ਦਾ। 3 ਦਿਨ ਬਾਅਦ ਬੰਦਾ ਆਪੇ ਕਹਿੰਦਾ ਜੀ ਮੈਨੂੰ ਇਹ ਚੀਜ਼ ਤੋਂ ਰਿਲੀਫ ਮਿਲ ਰਿਹਾ, ਮੇਰਾ ਮਾਈਂਡ ਸੈੱਟ ਹੋ ਰਿਹਾ। ਕਈ ਵਾਰ ਕੀ ਆ, ਕਈ ਬੰਦਾ ਸੋਚੀ ਜਾਂਦਾ ਜੀ ਮੈਨੂੰ ਸ਼ੂਗਰ ਆ, ਮੈਨੂੰ ਸ਼ੂਗਰ ਆ, ਉਹ ਸ਼ੂਗਰ ਆਪਣੇ ਆਪ ਹੀ ਕਹਿਣ ਨਾਲ ਹੀ ਵਧਾ ਲੈਂਦਾ। ਜਦੋਂ ਅਸੀਂ ਇਹ ਧਾਗਾ ਪਾ ਦਿੰਦੇ ਹਾਂ, ਬੰਦੇ ਦਾ ਦਿਮਾਗ ਇੱਕ ਜਗ੍ਹਾ ਸਥਿਰ ਹੋ ਜਾਂਦਾ। ਅਤੇ ਅਸੀਂ ਇਹ ਜਿਹੜਾ ਧਾਗਾ ਕੀਤਾ ਹੁੰਦਾ, ਇਹ ਮੰਤਰਾਂ ਦੇ ਉਚਾਰਨ ਕੀਤਾ ਹੁੰਦਾ, ਸਿੱਧ ਕੀਤਾ ਹੁੰਦਾ, ਅਸੀਂ ਉਹੀ ਧਾਗਾ ਬੰਦੇ ਨੂੰ ਦਿੰਦੇ ਹਾਂ। ਜੇਕਰ ਸਾਡੇ ਕੋਲ ਕੋਈ ਕਸਟਮਰ ਦੂਰੋਂ ਆਉਂਦਾ ਵਾ, ਅਸੀਂ ਆਪਣੇ ਵੱਲੋਂ ਬਾਬਾ ਜੀ ਨੂੰ ਪੂਰੀ ਬੇਨਤੀ ਲਾ ਕੇ ਵੀ ਉਸ ਬੰਦੇ ਨੂੰ ਠੀਕ ਕਰਨ ਦੀ ਹਿੰਮਤ ਰੱਖਦੇ ਆ।
ਤੇ ਬਾਬਾ ਜੀ ਜੇ ਕਿਸੇ ਨੇ ਇੱਥੇ ਧਾਗਾ ਪਵਾਉਣਾ ਹੋਵੇ ਜੀ, ਤੇ ਕਿਹੜੀ ਜਗ੍ਹਾ ਤੇ ਆਉਣਾ ਪਊਗਾ ਜੀ ਉਹਨਾਂ ਨੂੰ?
ਹਾਂਜੀ, Dhandra road, city enclave, Ashish colony ਨੇੜੇ ਪੈਂਦੀ ਹੈ ਜੀ। ਤੁਸੀਂ ਸਿਟੀ ਦੇ ਵਿੱਚ ਦੀ ਆਉਂਗੇ ਤਾਂ ਵੀ ਤੁਹਾਨੂੰ ਪਤਾ ਲੱਗ ਜੂਗਾ, ਆਪਣੇ ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਨੇ। ਬਾਕੀ ਮੇਰਾ ਨੰਬਰ ਉਹਦੇ 'ਤੇ ਦਿੱਤਾ ਹੋਇਆ ਜੀ, ਜਿਨ੍ਹਾਂ ਨੇ ਆਉਣਾ ਸਿੱਧਾ ਇੱਥੇ ਆ ਜਾਵੇ, ਸਿੱਧੀ ਮੇਰੇ ਨਾਲ ਗੱਲ ਕਰੇ, ਮੁੰਡਾ ਉਹਨੂੰ ਲੈ ਕੇ ਆਊਗਾ ਅਤੇ ਰੋਡ ਤੱਕ ਛੱਡ ਕੇ ਵੀ ਆਊਗਾ।
ਧੰਨਵਾਦ ਭਲਵਾਨ ਜੀ, ਧੰਨਵਾਦ। ਤੇ ਇੱਥੇ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਜਿਹੜੇ ਇੱਥੇ ਜਿਹੜੇ ਧਾਗਾ ਪਵਾਉਣਾ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਮਾਤਾ ਜੀ?
ਧਾਂਦਲੇ ਤੋਂ, ਉੱਥੋਂ ਹੀ ਜੋਸਫ ਸਕੂਲ ਕੋਲੋਂ ਆਈ ਹਾਂ ਜੀ।
ਠੀਕ, ਕੀ ਪ੍ਰੋਬਲਮ ਕੀ ਹੈ ਜੀ ਤੁਹਾਨੂੰ?
ਮੈਨੂੰ ਸਰਵਾਈਕਲ ਦੀ ਹੈ ਪ੍ਰੋਬਲਮ। ਮੈਨੂੰ 8 ਸਾਲ ਹੋ ਗਏ ਨੇ ਪ੍ਰੋਬਲਮ ਨੂੰ। ਸਰਵਾਈਕਲ ਮੇਰੀ ਠੀਕ ਨਹੀਂ ਸੀ, ਬਾਂਹ ਬਿਲਕੁਲ ਮੇਰੀ ਇਸ ਤਰ੍ਹਾਂ ਨਾਲ ਹੀ ਰਹਿੰਦੀ ਸੀਗੀ। ਮੈਂ ਬਹੁਤ ਦਵਾਈਆਂ ਬੂਟੀਆਂ ਕੀਤੀਆਂ ਨੇ। ਮੈਨੂੰ ਫਿਰ ਦੱਸਿਆ ਵੀ ਇੱਥੇ ਵੀ ਧਾਗਾ ਪਾਉਂਦੇ ਨੇ, ਅਤੇ ਮੈਂ ਸਰਵਾਈਕਲ ਦਾ ਧਾਗਾ ਪਾ ਲਿਆ। ਧਾਗਾ ਪਵਾ ਕੇ ਹੁਣ ਮੈਂ ਠੀਕ ਆ ਬਿਲਕੁਲ। ਹੁਣ ਮੇਰਾ ਹੱਥ ਵੀ ਚੱਲਦੇ ਨੇ, ਮੇਰੀ ਬਾਂਹ ਵੀ ਚੱਲਦੀ ਹੈ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਧਾਗਾ ਪਵਾਏ ਨੂੰ?
2-3 ਕੁ ਮਹੀਨੇ ਹੋ ਗਏ ਨੇ ਮੈਨੂੰ।
3 ਮਹੀਨੇ। ਮਤਲਬ ਤੁਹਾਨੂੰ ਤੁਸੀਂ ਕਹਿ ਰਹੇ ਹੋ ਵੀ ਮੈਨੂੰ ਫਰਕ ਲੱਗ ਰਿਹਾ ਜੀ ਇਹਦਾ?
ਹਾਂਜੀ, ਫਰਕ ਹੈ, ਪੂਰਾ ਫਰਕ ਹੈ ਜੀ।
ਤੇ ਅੱਜ ਫਿਰ ਅੱਜ ਵੀ ਆਏ ਹੋ ਤੁਸੀਂ?
ਅੱਜ ਅਸੀਂ ਵੈਸੇ ਹੀ ਆਉਂਦੇ ਰਹਿੰਦੇ ਹਾਂ ਇੱਥੇ। ਹੁਣ ਜਦੋਂ ਦਾ ਅਸੀਂ ਠੀਕ ਹੋਇਆ ਨਾ, ਆਉਂਦੇ ਰਹੀਦਾ।
ਜੀ ਰੀਟਾ।
ਕੀ ਨਾਮ ਹੈ ਜੀ ਤੁਹਾਡਾ ਜੀ? ਕੀ ਪ੍ਰੋਬਲਮ ਸੀ ਤੁਹਾਨੂੰ ਜੀ?
ਮੈਨੂੰ ਪ੍ਰੋਬਲਮ ਹੈਗੀ, ਇੱਕ ਤਾਂ ਮੇਰੇ ਮੈਂਡ ਦਾ ਵੇ, ਇੱਕ ਮੈਨੂੰ ਅਟੈਕ ਪੈ ਗਿਆ ਕਿ ਸ਼ੂਗਰ, ਲੀਵਰ 'ਚ ਮੈਨੂੰ ਸੋਜ, ਫੈਟੀ ਲੀਵਰ ਹੈ ਅਤੇ ਮੈਂ ਚੱਲ ਨਹੀਂ ਸਕਦੀ, ਮੇਰੇ ਕੋਲ ਖੜ੍ਹਿਆ ਨਹੀਂ ਜਾਂਦਾ। ਸਾਹ ਦੀ ਮੈਨੂੰ ਜ਼ੋਰ ਦੀ ਪ੍ਰੋਬਲਮ ਰਹਿੰਦੀ ਅਤੇ ਮੈਂ ਇਹਨਾਂ ਕੋਲ ਧਾਗਾ ਪਵਾਇਆ, ਉਹਦੇ ਨਾਲ ਮੈਨੂੰ ਥੋੜ੍ਹਾ ਫਰਕ ਹੈ ਅੱਗੇ ਨਾਲੋਂ ਬਹੁਤ। ਜੋਸਫ ਸਕੂਲ ਕੋਲ ਅਸੀਂ ਆਏ ਹਾਂ।
ਸ਼ੂਗਰ ਵੀ ਤੁਸੀਂ ਕਹਿ ਰਹੇ ਹੋ, ਫੈਟੀ ਲਿਵਰ ਵੀ, ਸ਼ੂਗਰ ਕਿੰਨਾ ਕੁ ਰਹਿੰਦਾ ਜੀ ਤੁਹਾਨੂੰ?
ਸਾਰੇ ਮੈਨੂੰ ਬਹੁਤ ਬਿਮਾਰੀਆਂ ਨੇ। ਸ਼ੂਗਰ ਮੈਨੂੰ 400 500 ਵੀ, ਮੈਨੂੰ ਉਹਦੇ ਨਾਲ ਸ਼ੂਗਰ ਦੇ ਨਾਲ 600 ਨਾਲ ਮੈਨੂੰ ਅਟੈਕ ਪੈ ਚੁੱਕਾ ਹੈ।
ਤੇ
ਤੇ ਹੁਣ ਮਾਤਾ ਜੀ, ਤੁਸੀਂ ਧਾਗਾ ਪਾਇਆ, ਹੁਣ ਸ਼ੂਗਰ ਕਿੰਨਾ ਰਹਿੰਦਾ ਤੁਹਾਡਾ ਜੀ?
ਹੁਣ ਤੇ ਮੇਰੀ ਹੈਗੀ 250, 200, 250, 200 ਇੰਨੇ ਕੋਈ।
ਕਿੰਨਾ ਸਮਾਂ ਹੋ ਗਿਆ ਧਾਗਾ ਪਾਏ ਨੂੰ ਜੀ?
ਧਾਗਾ ਪਾਏ ਨੂੰ ਹੋ ਗਏ 2 ਮਹੀਨੇ।
2 ਮਹੀਨੇ ਹੋ ਗਏ, ਮਤਲਬ ਫਰਕ ਆ ਜੀ ਤੁਹਾਨੂੰ?
ਹਾਂਜੀ ਹਾਂਜੀ, ਫਰਕ ਹੈ ਬਹੁਤ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਿਰਨਦੀਪ ਹੈ।
ਅੱਛਾ, ਤੁਹਾਡੇ ਨਾ ਗਲ ਦੇ ਵਿੱਚ ਧਾਗਾ ਪਾਇਆ ਹੋਇਆ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ ਵੀਰੇ, ਪੱਥਰੀ ਹੈ ਵੀਰੇ ਗੁਰਦੇ 'ਚ।
ਅੱਛਾ ਜੀ। ਮਤਲਬ ਧਾਗੇ ਪਾਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਅਸੀਂ ਅੱਜ ਹੀ ਪਵਾਉਣ ਆਏ ਹਾਂ, ਅੰਮ੍ਰਿਤਸਰੋਂ ਆਏ ਹਾਂ, ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ?
ਦੀਦੀ ਨੇ ਪਵਾ ਕੇ ਖੜਿਆ, ਮੇਰੀ ਭੈਣ ਨੇ।
ਅੱਛਾ ਜੀ।
ਹਾਂਜੀ।
ਉਹ ਮਤਲਬ ਪਹਿਲਾਂ ਤੋਂ ਆਉਂਦੇ ਨੇ ਜੀ ਇੱਥੇ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਅੱਜ ਤੁਸੀਂ ਧਾਗਾ ਪਵਾ ਲਿਆ, ਮਤਲਬ ਨਾਲ ਕੋਈ ਦਵਾਈ ਵੀ ਦਿੱਤੀ ਇਹਨਾਂ ਨੇ?
ਨਹੀਂ, ਧਾਗਾ ਹੀ ਪਵਾਇਆ ਅੱਜ।
ਇਕੱਲਾ ਧਾਗਾ ਪਵਾਉਣ ਆਏ ਜੀ।
ਹਾਂਜੀ।
ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਹੜੇ ਇੱਥੇ ਧਾਗਾ ਪਾਉਣ ਆਏ ਸੀ, ਕਹਿੰਦੇ ਨੇ ਵੀ 120 ਬਿਮਾਰੀਆਂ ਤੇ ਜਿਹੜਾ ਕਿ ਕੰਮ ਕਰਦਾ ਇਹ ਧਾਗਾ ਭਲਵਾਨ ਜੀ ਦਾ। ਤੇ ਹੋਰ ਅਪਡੇਟ ਦੇਖਣ ਦੇ ਲਈ ਦੇਖਦੇ ਰਹੋ Punjab Prime TV. ਮੈਂ ਅਰਸ਼ਦੀਪ ਸਿੰਘ, ਮੇਰੇ ਨਾਲ ਕੈਮਰਾਮੈਨ ਹੈਪੀ।